ਨਹੀਂ ਇਹਨੇ ਬੱਸ ਕੀਤੀ।
ਹੂੰ।
ਉਸ ਤੋਂ ਬਾਅਦ ਚ ਹਿੰਦੀ ਨੂੰ ਇਹਨੇ ਮਾਸੀ ਆਖ ਕਿਹਾ, ਨਸ਼ੇੜੀ ਬਾਬਾ ਡੇਰੇ ਦਾ ਜਿਹੜੇ ਨਾਲ ਉਹਦੀ ਤੁਲਨਾ ਕੀਤੀ, ਉਹਨੂੰ ਗੁਰੂ ਅਮਰਦਾਸ ਜੀ ਦੇ ਨਾਲ ਮਿਲਾਇਆ ਗਿਆ।
ਹੂੰ।
ਇਹਦੇ ਨੇ ਜਾ ਕੇ ਜ਼ਮਾਨਤ ਲਾਈ ਜਲੰਧਰ ਸੈਸ਼ਨ ਕੋਰਟ ਦੇ ਵਿੱਚ। ਉਹ ਜ਼ਮਾਨਤ ਦਾ ਅਸੀਂ ਵਿਰੋਧ ਕੀਤਾ ਤੇ ਇਹਦੀ ਜ਼ਮਾਨਤ ਰੋਕੀ ਅਸੀਂ ਉੱਥੋਂ। ਕੇਪੀਐਸ ਗਿੱਲ ਹੁਣਾਂ ਨਾਲ ਰਲਿਆ ਹੋਇਆ ਸੀ। ਇਹ ਜਿੰਨੇ ਨੌਜਵਾਨਾਂ ਦੇ ਪੁਲਿਸ ਮੁਕਾਬਲੇ ਹੁੰਦੇ ਸੀ, ਪੁਲਿਸ ਮੁਕਾਬਲੇ ਜਦੋਂ ਕਰਕੇ ਆਉਂਦੇ ਸੀ ਉਹ, ਤੇ ਇਹ ਇਹਦਾ ਖਾੜਾ ਲਵਾਉਂਦੇ ਸੀ, ਇਹ ਇਹ ਉੱਥੇ ਗਿੱਧੇ ਪਾਉਂਦੇ ਸੀ, ਭੰਗੜੇ ਕਰਦੇ ਸੀ, ਨਾਚ ਕਰਦੇ ਸੀ। ਵੀਡੀਓ ਜਾ ਕੇ ਉਹਨਾਂ ਦੇ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹਦਾ ਆਪਾਂ ਵਿਰੋਧ ਕੀਤਾ ਸੀ ਸਿੱਖ ਪੰਥ ਨੇ ਸਾਰੇ ਨੇ ਰਲ ਕੇ, ਉਹ ਉਹ ਗੁਰੂ ਗ੍ਰੰਥ ਦੀ ਇਹ ਸ਼ਲਾਘਾ ਕਰਦਾ ਹਨਾ, ਉੱਥੇ ਡੇਰੇ ਦੇ ਵਿੱਚ ਉਹ ਉਹਦਾ ਸ਼ਲਾਘਾ ਕਰਦਾ।
ਹੂੰ। ਹਾਂਜੀ।
ਉਸ ਤੋਂ ਬਾਅਦ ਚ ਫਿਰ ਇੱਕ ਸੌਦੇ ਵਾਲੇ ਦੇ ਡੇਰੇ ਇਹ ਪ੍ਰੋਗਰਾਮ ਕਰਨ ਡਿਆ ਆ, ਉਹਦੀ ਉਹਦੀ ਸ਼ਲਾਘਾ ਕਰਨ ਡਿਆ ਆ। ਕਹਿਣ ਦਾ ਮਤਲਬ ਆ ਇਹ ਸਿੱਖ ਕੌਮ ਲਈ ਇਹ ਬੰਦਾ।
ਖਾਲਸਾ ਜੀ, ਅੱਜ ਤੁਸੀਂ ਮੀਡੀਆ ਦੇ ਰੂਬਰੂ ਹੋ ਕੇ ਪ੍ਰੈਸ ਕਾਨਫਰੰਸ ਕਰ ਰਹੇ ਹੋ, ਸਾਨੂੰ ਦੱਸੋਗੇ ਕੀ ਵਿਸ਼ਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਤਾਂ ਮੈਂ K nine channel ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਅੱਜ ਅਸੀਂ ਪ੍ਰੈਸ ਕਾਨਫਰੰਸ ਜਿਹੜੀ ਕਰ ਰਹੇ ਹਾਂ, ਉਹ ਮੁੱਦਾ ਇੱਕ ਪੁਰਾਣਾ ਦੋ ਹਜ਼ਾਰ ਇੱਕੀ ਦਾ ਚੱਲਦਾ ਆ ਰਿਹਾ ਗੁਰਦਾਸ ਮਾਨ ਦਾ, ਉਹਦੇ ਸੰਬੰਧ ਦੇ ਵਿੱਚ ਅੱਜ ਅਸੀਂ ਗੱਲਬਾਤ ਕਰਨੀ ਆ।
ਹੂੰ ਹੂੰ। ਹੂੰ ਹੂੰ। ਹਾਂਜੀ।
ਇਹ ਮੇਰੇ ਨਾਲ ਬਲਵੀਰ ਸਿੰਘ ਜੀ ਕਤੋਲਾ ਖੁਰਦ ਤੋਂ, ਇਹ ਅਰਜੀਤ ਸਿੰਘ ਨਗਰ ਤੋਂ, ਇਹ ਬਲਵਿੰਦਰ ਸਿੰਘ ਜੀ ਆ, ਇਹ ਸਾਡੇ ਸੈਕਟਰੀ ਸਾਹਿਬ ਆ, ਇਹ ਜੁਆਇੰਟ ਸੈਕਟਰੀ ਆ ਸਾਡੇ, ਤੇ ਇਹ ਆਪਣੇ ਦਵਿੰਦਰ ਸਿੰਘ ਜੀ ਆ ਮਿਠੜੇ ਤੋਂ।
ਹੂੰ। ਹਾਂਜੀ। ਠੀਕ ਹੈ ਜੀ।
ਤੇ ਮੁੱਦਾ ਇਹ ਦੋ ਹਜ਼ਾਰ ਇੱਕੀ ਦਾ ਚੱਲਦਾ ਆ ਰਿਹਾ ਜੀ।
ਹਾਂਜੀ।
ਪਹਿਲਾਂ ਇਹਦਾ ਸ਼ੋਅ ਜਿਹੜਾ ਚੱਲਦਾ ਸੀਗਾ ਵਿਦੇਸ਼ ਦੀ ਧਰਤੀ ਤੇ,
ਹੂੰ।
ਇੱਕ ਅੰਮ੍ਰਿਤਧਾਰੀ ਸਿੰਘ ਨੂੰ ਇਹਨੇ ਇਦਾਂ ਦੀ ਘਟੀਆ ਸ਼ਤਾਬਦੀ ਬੋਲੀ
ਹੂੰ।
ਬੱਤੀ ਵਾਲੀ, ਉਹ ਸਾਰਿਆਂ ਨੇ ਆਪਾਂ ਸੁਣਿਆ, ਚੈਨਲਾਂ ਤੇ ਵੀ ਚੱਲਿਆ, ਸਾਰੇ ਪਾਸੇ ਚੱਲਿਆ।
ਹੂੰ। ਗੁਰਦਾਸ ਮਾਨ ਦੀ ਗੱਲ ਕਰ ਰਹੇ ਹੋ ਤੁਸੀਂ?
ਹਾਂਜੀ, ਗੁਰਦਾਸ ਮਾਨ ਦੀ ਤੇ ਬੱਤੀ ਵਾਲੀ।
ਠੀਕ ਹੈ ਜੀ। ਹੂੰ।
ਫਿਰ ਉੱਥੇ ਨਹੀਂ ਇਹਨੇ ਬੱਸ ਕੀਤੀ।
ਹੂੰ।
ਉਸ ਤੋਂ ਬਾਅਦ ਚ ਹਿੰਦੀ ਨੂੰ ਇਹਨੇ ਮਾਸੀ ਆਖ ਕਿਹਾ, ਪੰਜਾਬੀ ਦੀ ਮਾਂ ਬੋਲੀ ਜਿਹੜੀ ਆ ਉਹਨੂੰ ਉਹਦੀ ਮਾਸੀ ਵਾਲਾ ਸ਼ਬਦ ਇਹਨੇ ਕਿਹਾ।
ਹੂੰ। ਹੂੰ। ਹਾਂਜੀ।
ਫਿਰ ਇੱਥੇ ਨਹੀਂ ਬਸ, ਇੱਕ ਡੇਰੇ ਦੇ ਉੱਪਰ
ਹੂੰ।
ਡੇਰੇ ਤੇ ਪ੍ਰੋਗਰਾਮ ਚੱਲਦਾ ਸੀਗਾ, ਲਾਡੀ ਸ਼ਾਹ ਦੇ ਡੇਰੇ ਤੇ,
ਹੂੰ
ਤੇ ਉੱਥੇ ਪ੍ਰੋਗਰਾਮ ਚੱਲਦੇ ਦੇ ਵਿੱਚ ਇਹਨੇ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੂੰ ਇੱਕ ਨਸ਼ੇੜੀ ਬਾਬਾ ਡੇਰੇ ਦਾ, ਜਿਹੜੇ ਨਾਲ ਉਹਦੀ ਤੁਲਨਾ ਕੀਤੀ, ਉਹਨੂੰ ਗੁਰੂ ਅਮਰਦਾਸ ਜੀ ਦੇ ਨਾਲ ਮਿਲਾਇਆ ਗਿਆ ਤੇ ਮਿਲਾ ਕੇ ਉਹਦੇ ਉਹਦਾ ਫਿਰ ਵਿਰੋਧ ਹੋਇਆ।
ਹੂੰ
ਅਸੀਂ ਵੀ ਕੀਤਾ ਉਹਦਾ ਵਿਰੋਧ, ਬਹੁਤ ਕੀਤਾ। ਐਫ ਆਰ ਆਈ ਮੈਂ ਉੱਥੇ ਦਰਖਾਸਤ ਦਿੱਤੀ ਇਹਦੇ ਉੱਤੇ ਜਲੰਧਰ ਰਮੀਨ ਸਿੰਗਲੇ ਨੂੰ, ਐਸ ਐਸ ਪੀ ਸੀ, ਤੇ ਉਹਦਾ ਪਰਚਾ ਹੋਇਆ।
ਹੂੰ
ਚਾਰ ਦਿਨਾਂ ਬਾਅਦ ਅਸੀਂ ਧਰਨਾ ਵੀ ਲਾਇਆ ਉੱਥੇ, ਸਾਰੀਆਂ ਸਿੰਘ ਸਭਾਵਾਂ, ਜਥੇਬੰਦੀਆਂ ਸਾਰੀਆਂ ਨੇ ਰਲ ਕੇ ਉੱਥੇ ਧਰਨਾ ਲਾਇਆ ਤੇ ਉਹਦੇ ਵਿੱਚ ਚਾਰ ਦਿਨਾਂ ਬਾਅਦ ਇਹ ਤੇ ਐਫ ਆਰ ਆਈ ਹੋਈ।
ਹੂੰ ਹੂੰ
ਤੇ ਐਫ ਆਰ ਆਈ ਦੇ ਫਿਰ ਇਹਨੇ ਜਾ ਕੇ ਜ਼ਮਾਨਤ ਲਾਈ ਜਲੰਧਰ ਸੈਸ਼ਨ ਕੋਰਟ ਦੇ ਵਿੱਚ। ਉਹ ਜ਼ਮਾਨਤ ਦਾ ਅਸੀਂ ਵਿਰੋਧ ਕੀਤਾ ਤੇ ਇਹਦੀ ਜ਼ਮਾਨਤ ਰੋਕੀ ਅਸੀਂ ਉੱਥੋਂ, ਤੇ ਇਹਦਾ ਵਿਰੋਧ ਕਰਦੇ ਆ ਤੇ ਹਾਲੇ ਵੀ ਕਰਦੇ ਰਵਾਂਗੇ। ਹੁਣ ਉਦੋਂ ਤਾਂ ਇਹਨੇ ਮਾਫੀ ਮੰਗੀ ਨਹੀਂ, ਚਾਰ ਸਾਲਾਂ ਬਾਅਦ ਇਹਨੇ ਹੁਣ ਮਾਫੀ ਦੀ ਬੰਦ ਕਮਰੇ ਦੇ ਵਿੱਚ ਇੱਕ ਮਾਫੀ ਇਹਨੇ ਬਣਾ ਕੇ, ਵੀਡੀਓ ਬਣਾ ਕੇ ਤੇ ਚੈਨਲਾਂ ਤੇ ਪਾਤੀ ਤੇ ਮੈਂ ਮਾਫੀ ਮੰਗਦਾ। ਮਾਫੀ ਇਹਨੇ ਕਿਉਂ ਮੰਗੀ ਗਈ ਆ? ਹੁਣ ਪੰਜਾਬੀਆਂ ਨੇ ਵਿਦੇਸ਼ ਦੀ ਧਰਤੀ ਤੇ ਇਹਦਾ ਅਮਰੀਕਾ ਦੇ ਵਿੱਚ ਪ੍ਰੋਗਰਾਮ ਸੀਗਾ, ਸ਼ੋਅ ਸੀ ਇਹਦਾ, ਉਹ ਬੰਦ ਕੀਤਾ ਗਿਆ। ਉਹ ਉਹ ਬੰਦ ਕਰਕੇ ਇਹਦਾ ਰੱਦ ਕੀਤਾ ਗਿਆ ਪ੍ਰੋਗਰਾਮ। ਰੱਦ ਕਰਨੇ ਕਰਕੇ ਇਹ ਹੁਣ ਮਾਫੀ ਮੰਗਦਾ ਵੀ ਮੇਰਾ ਕਿਸ ਤਰ੍ਹਾਂ ਉੱਥੇ ਸ਼ੋਅ ਹੋ ਜਵੇ ਪੰਜਾਬੀਆਂ ਦੇ ਵਿੱਚ। ਤੇ ਇਹ ਡਰਾਮੇ ਕਰਦਾ, ਬਹੁਤ ਤਗੜੇ ਇਹਦੇ ਡਰਾਮੇ ਆ। ਇਹਨੇ ਉੱਨੀ ਸੌ ਚੁਰਾਸੀ ਤੋਂ ਲੈ ਕੇ ਅੱਜ ਤੱਕ ਇਹ ਕੇਪੀਐਸ ਗਿੱਲ ਹੋਣਾਂ ਨਾਲ ਰਲਿਆ ਹੋਇਆ ਸੀ। ਇਹ ਜਿੰਨੇ ਨੌਜਵਾਨਾਂ ਦੇ ਪੁਲਿਸ ਮੁਕਾਬਲੇ ਹੁੰਦੇ ਸੀ, ਪੁਲਿਸ ਮੁਕਾਬਲੇ ਜਦੋਂ ਕਰਕੇ ਆਉਂਦੇ ਸੀ ਉਹ, ਤੇ ਇਹ ਇਹਦਾ ਖਾੜਾ ਲਵਾਉਂਦੇ ਸੀ, ਇਹ ਉੱਥੇ ਗਿੱਧੇ ਪਾਉਂਦੇ ਸੀ, ਭੰਗੜੇ ਕਰਦੇ ਸੀ, ਨਾਚ ਕਰਦੇ ਸੀ। ਉਧਰੋਂ ਖਾੜਕੂਆਂ ਦੇ ਸੀਵੇ ਚੱਲਦੇ ਹੁੰਦੇ ਸੀ, ਇਹ ਨਾਚ ਕਰਦੇ ਹੁੰਦੇ ਸੀਗੇ। ਇਹ ਚਾਰ ਪੰਜ ਐਕਟਰ ਆ, ਮੈਂ ਨਾਂ ਨਹੀਂ ਲਵਾਂਗਾ, ਕਲਾਕਾਰ ਆ, ਬਾਕੀਆਂ ਦੇ ਨਾਂ ਨਹੀਂ ਲਵਾਂਗਾ। ਇਹ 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 ਪੂਰਾ ਇਸ ਦੇ ਵਿੱਚ ਹੈਗਾ ਇਹਦਾ ਰੋਲ, ਹਨਾ ਜੀ। ਇੱਕ ਇਹਨੇ ਹੁਣ ਵੀਡੀਓ, ਇਹਦੀਆਂ ਦੋ ਵੀਡੀਓ ਹੋਰ ਆਈਆਂ ਇਹਦੇ ਸੌਦੇ ਵਾਲੇ ਦੇ, ਉਹਦੇ ਨਿਰੰਕਾਰੀ ਦੇ ਡੇਰੇ, ਜਿੱਥੋਂ ਗੁਰੂ ਡੰਮ, ਜਿੱਥੋਂ ਭਿੰਡਰਾਂ ਵਾਲੇ ਸੰਤਾਂ ਨੇ ਵਿਰੋਧ ਕੀਤਾ ਕਰਨਾ ਸ਼ੁਰੂ ਕੀਤਾ ਡੇਰੇਵਾਦ ਦਾ, ਉਹ ਡੇਰੇਵਾਦ ਤੇ ਇਹਨੇ ਵੀਡੀਓ ਜਾ ਕੇ ਉਹਨਾਂ ਦੇ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹਦਾ ਆਪਾਂ ਵਿਰੋਧ ਕੀਤਾ ਸੀ ਸਿੱਖ ਪੰਥ ਨੇ ਸਾਰੇ ਨੇ ਰਲ ਕੇ, ਉਹ ਉਹ ਗੁਰੂ ਗ੍ਰੰਥ ਦੀ ਇਹ ਸ਼ਲਾਘਾ ਕਰਦਾ, ਹਨਾ, ਉੱਥੇ ਡੇਰੇ ਦੇ ਵਿੱਚ ਉਹ ਉਹਦਾ ਸ਼ਲਾਘਾ ਕਰਦਾ।
ਹੂੰ ਹੂੰ ਹਾਂਜੀ।
ਉਹ ਤੋਂ ਬਾਅਦ ਚ ਫਿਰ ਇੱਕ ਸੌਦੇ ਵਾਲੇ ਦੇ ਡੇਰੇ ਇਹ ਪ੍ਰੋਗਰਾਮ ਕਰਨ ਡਿਆ ਆ, ਉਹਦੀ ਉਹਦੀ ਸ਼ਲਾਘਾ ਕਰਨ ਡਿਆ ਆ।
ਹੂੰ
ਕਹਿਣ ਦਾ ਮਤਲਬ ਆ ਇਹ ਸਿੱਖ ਕੌਮ ਲਈ ਇਹ ਬੰਦਾ ਸਹੀ ਨਹੀਂ ਹੈਗਾ।
ਹੂੰ
ਸਿੱਖ ਕੌਮ ਲਈ ਬੰਦਾ ਮਾੜਾ, ਅਸੀਂ ਇਹਦਾ ਵਿਰੋਧ ਕਰਾਂਗੇ ਜਿੱਥੇ ਵੀ ਆਊਗਾ ਇਹ, ਜਿੱਥੇ ਵੀ ਸਾਨੂੰ ਪਤਾ ਲੱਗਿਆ ਵੀ ਇਹ ਪ੍ਰੋਗਰਾਮ ਆਊਗਾ ਤਾਂ ਅਸੀਂ ਇਹਦਾ ਵਿਰੋਧ ਕਰਾਂਗੇ।
ਖਾਲਸਾ ਜੀ, ਮੈਂ ਸਵਾਲ ਪੁੱਛਣ ਲੱਗਾ ਸੀ ਵੀ ਜੇਕਰ ਮਾਫੀ ਮੰਗ ਲਈ ਫਿਰ ਆਪਾਂ ਨੂੰ ਕੀ ਇਤਰਾਜ਼ ਇਹੀ ਆ ਵੀ ਉਹਨੇ ਬੰਦ ਕਮਰੇ 'ਚ ਮੰਗੀ ਆ?
ਹੂੰ ਬੰਦ ਕਮਰੇ ਦੇ ਵਿੱਚ ਮਾਫੀ ਨਹੀਂ ਮੰਗੀ ਜਾਂਦੀ।
ਹਾਂਜੀ।
ਬੰਦ ਕਮਰੇ ਦੇ ਵਿੱਚ ਮਾਫੀ, ਜੇ ਮਾਫੀ ਇਹਨੇ ਕੀਤਾ ਇਹਨੇ ਇਹ ਸਿੱਖ ਪੰਥ ਤੋਂ ਮਾਫੀ ਮੰਗੇ, ਤਲਬ ਹੋ ਕੇ ਮੰਗੇ ਉੱਥੇ ਮਾਫੀ, ਹਨਾ।
ਹੂੰ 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 ਨਹੀਂ, ਸ਼੍ਰੀ
ਤੇ ਇਹ ਇਹ ਥੋੜੀ ਬੰਦ ਕਮਰੇ ਦੇ ਵਿੱਚ ਤੁਸੀਂ ਮਾਫੀ ਮੰਗ ਲਓ।
ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇਹਨੂੰ ਗੁਰਦਾਸ ਮਾਨ ਨੂੰ ਸੱਦਿਆ ਗਿਆ ਸੀ ਕਿ ਨਹੀਂ ਬੁਲਾਇਆ ਗਿਆ ਸੀ?
ਨਹੀਂ, ਇਹਨੂੰ ਇਹ ਮੈਨੂੰ ਨਹੀਂ ਪਤਾ ਇਹਨੂੰ ਬੁਲਾਇਆ ਗਿਆ ਕਿ ਨਹੀਂ ਬੁਲਾਇਆ ਗਿਆ।
ਅੱਛਾ,
ਨਹੀਂ ਬੁਲਾਇਆ ਗਿਆ ਤੇ ਆਪ ਤਲਬ ਹੋਵੇ,
ਠੀਕ ਹੈ।
ਜੇ ਨਹੀਂ ਬੁਲਾਇਆ ਗਿਆ ਤੇ ਆਪ ਤਲਬ।
ਪਰ ਉਹਨੇ ਤਾਂ ਉਸ ਦਿਨ ਪਹਿਲੇ ਉਹਨੇ ਮਾਫੀ ਮੰਗ ਲਈ ਸੀ। ਕੁਛ ਦਿਨ ਬਾਅਦ ਉਹਦੀ ਇੱਕ ਵੀਡੀਓ ਹੋਰ ਵਾਇਰਲ ਹੋਈ ਆ, ਉਹਦੇ ਵਿੱਚ ਉਹਨੇ ਕਹਿ ਦਿੱਤਾ ਬਈ ਮੈਨੂੰ ਤਾਂ ਕਿਹਾ ਗਿਆ ਸੀ, ਮੈਂ ਤਾਂ ਮਾਫੀ ਮੰਗੀ ਆ। ਉਹ ਵੀ ਵੀਡੀਓ ਵਾਇਰਲ ਹੋਈ ਆ।
ਨਹੀਂ, ਕਿਹਨੇ ਕਿਹਾ ਸੀ?
ਪਤਾ ਨਹੀਂ ਉਹ ਕਿਸੇ ਦਾ ਨਾਂ ਲੈਂਦਾ ਸੀ, ਉਹਦੇ ਪ੍ਰਮੋਟਰ ਹੋਊਗੇ ਜਾਂ ਕੋਈ ਵੀ ਹੋਊਗਾ, ਸਾਨੂੰ ਨਹੀਂ ਪਤਾ।
ਨਹੀਂ, ਐਦਾਂ
ਉਹਨੇ ਕਿਹਾ ਸੀ ਮੈਨੂੰ ਤਾਂ ਕਿਹਾ ਗਿਆ ਸੀ, ਮੈਂ ਤਾਂ ਮਾਫੀ ਮੰਗੀ ਆ।
ਨਹੀਂ ਕਿਹਾ ਗਿਆ ਤੇ ਕਿਹਨੇ ਕਿਹਾ? ਉਹ ਕਰੇ ਸਾਬਤ ਕਰੇ ਨਾ ਵੀ ਕਿਹਨੇ ਕਿਹਾ।
ਹੂੰ।
ਜੇ ਉਹਨੂੰ ਕਿਹਾ ਕਿਸੇ ਨੇ ਮਾਫੀ ਮੰਗਣ ਵਾਸਤੇ, ਉਹ ਸਾਬਤ ਕਰੇ।
ਅੱਛਾ, ਮੈਂ ਖਾਲਸਾ ਜੀ ਥੋੜਾ ਜਿਹਾ ਪਿੱਛੇ ਤੁਹਾਨੂੰ ਲੈ ਕੇ ਚੱਲਿਆ।
ਤੇ
ਤੁਸੀਂ ਦਰਖਾਸਤ ਦਿੱਤੀ ਸੀ ਇਸ ਦੇ ਖਿਲਾਫ ਗੁਰਦਾਸ ਮਾਨ ਦੇ, ਉਹਦੇ ਅਗੇਂਸਟ ਐਫ ਆਈ ਆਰ ਦਰਜ ਹੋ ਜਾਂਦੀ ਆ।
ਜੀ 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 ਜੀ
ਐਫ ਆਈ ਆਰ ਦਰਜ ਹੋਣ ਤੋਂ ਬਾਅਦ ਫਿਰ ਕੀ ਹੋਇਆ ਸੀ? ਕਿਉਂਕਿ ਨਾਰਮਲੀ ਪਹਿਲਾਂ ਇਹ ਦੱਸੋ ਵੀ ਐਫ ਆਈ ਆਰ ਕਿਹੜੀ ਧਾਰਾ ਦੇ ਅਧੀਨ ਸੀ, ਤੁਹਾਨੂੰ ਪਤਾ?
ਧਾਰਾ ਦੋ ਸੌ ਪਚਾਨਵੇਂ ਏ ਸੀ।
ਦੋ ਸੌ ਪਚਾਨਵੇਂ। ਦੋ ਸੌ ਪਚਾਨਵੇਂ ਇਹਦਾ ਮਤਲਬ ਇਹ ਹੁੰਦਾ ਵੀ ਇਮੀਡੀਏਟਲੀ ਜਿੱਤੇ ਲੱਗਦੀ ਹੈ ਧਾਰਾ ਨਾ, ਉਹਨੂੰ ਗ੍ਰਿਫਤਾਰ ਕੀਤਾ ਜਾਂਦਾ, ਪੁਲਿਸ ਵੱਲੋਂ ਫੜਿਆ ਜਾਂਦਾ।
ਹਾਂਜੀ ਜੀ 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 ਜੀ
ਕੀ ਇਹਨੂੰ ਪੁਲਿਸ ਨੇ ਫੜਿਆ ਸੀ?
ਨਹੀਂ ਜੀ, ਕਿਸੇ ਪੁਲਿਸ ਨੇ ਨਹੀਂ ਫੜਿਆ।
ਉਦੋਂ ਤੁਸੀਂ ਵਿਰੋਧ ਵਿਰੋਧ ਕਿਉਂ ਨਹੀਂ ਕੀਤਾ ਫਿਰ?
ਇਹਦੀ ਇਹਦੀ ਵਿਰੋਧ ਕੀਤਾ ਜੀ, ਬਹੁਤ ਬਹੁਤ ਵਿਰੋਧ ਕੀਤਾ ਇਹਦਾ।
ਅੱਛਾ।
ਅਸੀਂ ਅਸੀਂ ਮੈਂ ਤਾਂ ਸੈਸ਼ਨ ਕੋਰਟ ਦੇ ਅੰਦਰ ਜਾ ਕੇ ਵਿਰੋਧ ਕੀਤਾ ਸੀ ਜੱਜ ਦੇ ਸਾਹਮਣੇ।
ਹੂੰ ਹੂੰ ਹੂੰ
ਮੈਂ ਇਹਦਾ ਉੱਥੇ ਉੱਥੇ ਵਿਰੋਧ ਕੀਤਾ ਸੀਗਾ ਵੀ ਇਹਨੂੰ ਜ਼ਮਾਨਤ ਨਹੀਂ ਮਿਲਣੀ ਚਾਹੀਦੀ, ਤੇ ਮੈਂ ਕਿਹਾ ਸੀ ਜੱਜ ਸਾਹਿਬ ਨੂੰ, ਤੇ ਸਾਡੇ ਵਕੀਲਾਂ ਨੇ ਵੀ ਬਹਿਸ ਪੂਰੀ ਕੀਤੀ, ਜਿਹੜੇ ਵਕੀਲ ਸੀਗੇ ਪੱਚੀ ਵਕੀਲ, ਪੱਚੀ ਤੀਹ ਵਕੀਲ ਸੀ ਆਪਣੇ, ਤੇ ਉਹਨਾਂ ਨੇ ਪੂਰੀ ਉੱਥੇ ਬਾਹ ਲਾਈ ਆਪਣੀ, ਇਹਦੀ ਜ਼ਮਾਨਤ ਰੱਦ ਕਰਾਈ ਆ ਉੱਥੋਂ ਸੈਸ਼ਨ ਕੋਰਟ ਤੋਂ।
ਹੂੰ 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 ਸੈਸ਼ਨ ਤੋਂ। ਠੀਕ ਹੈ ਜੀ। ਪਰ ਇਹਨੂੰ ਤਾਂ ਉਹ ਜਿੰਨਾ ਕੁ ਮੈਨੂੰ ਪਤਾ, ਬਾਕੀ ਜਾਣਕਾਰੀ ਤੁਹਾਡੇ ਕੋਲ ਹੋਣੀ ਆ, ਵੀ ਇਹ ਗੁਰਦਾਸ ਮਾਨ ਦਾ ਕੇਸ ਚੋਂ ਬਰੀ ਵੀ ਹੋ ਗਿਆ, ਇਹਦੀ ਐਫ ਆਈ ਆਰ we quash ਹੋ ਗਈ।
ਹਾਂਜੀ ਜੀ। ਨਹੀਂ, ਖੁਆਇਸ਼ ਤਾਂ ਹੋ ਗਈ ਐਫ ਆਰ I, ਪਰ ਜਿਹੜੀ ਬਰੀ ਹੋ ਗਿਆ ਠੀਕ ਆ, ਮੰਨਦੇ ਉਸ ਚੀਜ਼ ਨੂੰ ਬਰੀ ਹੋ ਗਿਆ, ਪਰ ਇਹਦਾ ਮਤਲਬ ਇਹ ਥੋੜੀ ਆ ਵੀ ਤੁਸੀਂ ਅੱਗੋਂ ਦੀ ਅੱਗੋਂ ਵਧੀ ਜਾਓ।
ਹੂੰ ਹੂੰ
ਕਿਹੜੀ ਕਿਹੜੀ ਚੀਜ਼ਾਂ ਤੋਂ ਮਾਫੀ ਇਹਨੂੰ ਪੰਥ ਸਿੱਖ ਪੰਥ ਦਊਗਾ? ਇਹ ਇੱਕ ਥੋੜੀ ਕੰਮ ਕੀਤੇ ਆ, ਜਾਂ ਤਾਂ ਇੱਕ ਕੰਮ ਕੀਤੇ ਹੋਣ ਇਹਨੇ।
ਹੂੰ
ਆ ਹੁਣ ਵੀਡੀਓ ਆ ਰਹੀ ਹੈ ਇਹਦੀ ਸੌਦੇ ਵਾਲੇ ਦੇ ਡੇਰੇ ਦੀ ਆ, ਹਨਾ, ਸੌਦੇ ਸੌਦੇ ਵਾਲਾ ਜਿਹੜਾ।
ਹੂੰ ਨਹੀਂ, ਦੇਖੋ ਖਾਲਸਾ ਜੀ, ਮੈਂ ਤੁਹਾਨੂੰ ਫੇਰ ਰੋਕਣ ਲੱਗਾ।
ਹੂੰ ਜੀ
ਮੰਨ ਲਓ ਮੈਂ ਹੀ ਆ, ਮੈਂ ਕੋਈ ਗਾਉਣ ਵਾਲਾ ਜਾਂ ਕੋਈ ਮੈਂ ਮੀਡੀਆ ਪਰਸਨ ਜਾਂ ਅਦਰ ਪਰਸਨ ਕੁਝ ਵੀ, ਮੈਂ ਕਿਸੇ ਵੀ ਡੇਰੇ ਤੇ ਜਾ ਸਕਦਾ। ਕੀ ਇਹ ਕੋਈ ਪਾਬੰਦੀ ਆ ਗਾਉਣ ਵਾਲਿਆਂ ਨੂੰ ਬਈ ਉਹਨੀ ਸਿਰਫ ਸਿੱਖਾਂ ਵੱਲ ਹੀ ਜਾਣਾ, ਹੋਰ ਕਿਸੇ ਡੇਰੇ ਤੇ ਨਾ ਜਾਣ, ਕਿਉਂਕਿ ਪਾਬੰਦੀ ਆ?
ਨਹੀਂ, ਪਾਬੰਦੀ ਕੋਈ ਨਹੀਂ, ਜਿਹੜੀ ਚੀਜ਼ ਦੀ ਉਹ ਸ਼ਲਾਘਾ ਕਰ ਰਿਹਾ।
ਹੂੰ ਹੂੰ ਮੰਨ ਲਓ ਤੁਹਾਨੂੰ ਇਤਰਾਜ਼ ਇਸ ਚੀਜ਼ ਦਾ ਵੀ ਜਿਹੜੇ ਸਿੱਖ ਪੰਥ ਦੇ ਦੋਸ਼ੀ ਆ ਜਾਂ ਕਿੱਦਾਂ ਵੀ, ਉਹਨਾਂ ਦੀ ਉਹ ਸ਼ਲਾਘਾ ਕਰਦਾ, ਇਹ ਚੀਜ਼ ਦਾ ਦੁੱਖ ਆ।
ਹਾਂ, ਹਾਂ, ਸ਼ਲਾਘਾ ਕਰ ਰਿਹਾ ਇਹ ਦੀ ਚੀਜ਼ ਦਾ।
ਠੀਕ ਆ,
ਗਾਉਣ ਨੂੰ ਨਹੀਂ, ਸਾਨੂੰ ਗਾਉਣ ਨੂੰ ਜਿੱਥੇ ਮਰਜ਼ੀ ਜਾਵੇ ਸਾਨੂੰ ਕੋਈ ਇਤਰਾਜ਼ ਨਹੀਂ ਇਹਦਾ, ਠੀਕ ਹੈ ਜੀ।
ਹਾਂ ਬਿਲਕੁਲ ਬਿਲਕੁਲ, ਹਰੇਕ ਬੰਦਾ ਆਜ਼ਾਦ ਆ, ਆਜ਼ਾਦ ਮੁਲਕ ਆ।
ਹਾਂਜੀ, ਆਜ਼ਾਦ ਆ, ਗਾ ਸਕਦਾ, ਪਰ ਜਿਹੜੇ ਇਹ ਕਰ ਰਿਹਾ ਇਹਨੂੰ ਕਿਹੜੀ ਕਿਹੜੀ ਚੀਜ਼ ਦੀ ਆਪਾਂ ਮਾਫੀ ਦੇਵਾਂਗੇ?
ਹੂੰ ਹੂੰ
ਇੱਕ ਮਾਫੀ ਥੋੜੀ ਆ ਇਹਦੀਆਂ ਗਲਤੀਆਂ, ਇੱਕ ਥੋੜੀ ਆ।
ਠੀਕ ਆ। ਫਿਰ ਹੁਣ ਜਿੱਦਾਂ ਤੁਹਾਡੇ ਇਹਦਾ ਪ੍ਰਤੀਕਰਮ ਆ ਵੀ ਇਹਨੇ ਮਾਫੀ ਮੰਗੀ ਬੰਦ ਕਮਰੇ 'ਚ, ਤੁਸੀਂ ਚਾਹੁੰਦੇ ਹੋ ਵੀ ਇਹ ਪੇਸ਼ ਹੋ ਕੇ ਮਾਫੀ ਮੰਗੇ, ਪਰ ਕੋਈ ਸੱਦੇਗਾ ਤਾਂ ਕੋਈ ਬੰਦਾ ਪੇਸ਼ ਹੋਏਗਾ ਜੇ?
ਹਾਂਜੀ, ਮੰਗੇ ਤੇ ਫਿਰ ਏਦਾਂ ਮਾਫੀ ਮੰਗਣ ਦਾ ਫਾਇਦਾ ਨਹੀਂ ਕੋਈ ਵੀ।
ਫਿਰ ਤੁਸੀਂ ਫਿਰ ਹੁਣ ਇਹਦਾ ਕੀ ਕਰੋਗੇ?
ਇਹਦਾ ਅਸੀਂ ਵਿਰੋਧ ਕਰਾਂਗੇ।
ਠੀਕ ਆ, ਵਿਰੋਧ।
ਹਾਂ, ਵਿਰੋਧ ਕਰਦੇ ਰਵਾਂਗੇ ਜਿੰਨਾ ਚਿਰ, ਮੇਰੀ ਮੇਰੀ ਗੱਲ ਸੁਣਿਓ ਜੀ, ਜਿੰਨਾ ਚਿਰ ਇਹ ਨਹੀਂ ਮਾਫੀ ਮੰਗਦਾ, ਉੱਥੇ ਤਲਬ ਹੋ ਕੇ ਨਹੀਂ ਮਾਫੀ ਮੰਗਦਾ, ਅਸੀਂ ਇਹਦਾ ਵਿਰੋਧ ਕਰੀ ਜਾਵਾਂਗੇ।
ਹਾਂਜੀ ਹਾਂਜੀ। ਹੂੰ ਠੀਕ ਹੈ। ਮੰਨ ਲਓ ਤੁਸੀਂ ਸਿੱਧੇ ਸ਼ਬਦਾਂ 'ਚ ਇਹ ਕਹਿਣਾ ਚਾਹੁੰਦੇ ਹੋ ਵੀ ਜਿੱਥੇ ਕਿਤੇ ਵੀ ਇਹਦਾ ਪ੍ਰੋਗਰਾਮ ਹੋਏਗਾ ਤੁਸੀਂ ਨਹੀਂ ਲੱਗਣ ਦਿਓਗੇ।
ਹਾਂਜੀ, ਹਾਂ, ਰੋਕਾਂਗੇ, ਜਿੱਥੇ ਸਾਨੂੰ ਪਤਾ ਲੱਗੂਗਾ ਇਹਦਾ ਪ੍ਰੋਗਰਾਮ ਹੈ ਰੋਕਾਂਗੇ।
ਠੀਕ ਹੈ ਜੀ, ਓਕੇ। ਅੱਛਾ, ਇੱਕ ਮੈਂ ਪਿੱਛੇ ਆਪਣੀ ਗੱਲ ਰਹਿ ਗਈ ਵੀ ਐਫ ਆਈ ਆਰ ਦਰਜ ਹੁੰਦੀ ਹੈ, ਫਿਰ ਕੁਐਸ਼ ਵੀ ਹੋ ਜਾਂਦੀ, ਬਰੀ ਵੀ ਹੋ ਜਾਂਦਾ, ਉਸ ਤੋਂ ਬਾਅਦ ਤੁਸੀਂ ਕੋਈ ਕਾਨੂੰਨੀ ਕੋਈ ਰਾਏ, ਕੋਈ ਸਟੈਪ ਲਿਆ ਸੀ?
ਹਾਂਜੀ, ਅਸੀਂ ਗਏ ਹਾਂ ਸੁਪਰੀਮ ਕੋਰਟ ਦੇ ਵਿੱਚ ਗਏ ਹਾਂ ਅਸੀਂ, ਹਾਂ ਉੱਥੇ ਗਏ ਹਾਂ, ਸਾਰਾ ਕਰਦੇ ਪਏ ਹਾਂ, ਲੜਦੇ ਪਏ ਹਾਂ ਕਿ ਸਾਡੇ ਵਕੀਲ ਪੇਸ਼ ਹੁੰਦੇ ਉੱਥੇ, ਉੱਥੇ ਪੇਸ਼ ਹੁੰਦੇ ਆ ਸਾਡੇ ਵਕੀਲ।
ਠੀਕ ਹੈ ਜੀ, ਓਕੇ। ਤੇ ਹੋਰ ਕੀ ਕਹਿਣਾ, ਹੋਰ ਕੀ ਕਹਿਣਾ ਚਾਹੋਗੇ ਜੀ? ਮੈਂ ਕਿਹਾ ਹੋਰ ਕੀ ਕਹਿਣਾ ਚਾਹੋਗੇ ਤੁਸੀਂ?
ਹੁਣ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਇਹ ਆਪਣੇ ਹਰਕਤਾਂ ਤੋਂ ਬਾਜ਼ ਆ ਜਾਵੇ ਵੀ, ਨਹੀਂ ਤਾਂ ਤੁਹਾਨੂੰ ਪਤਾ ਹੀ ਆ ਫਿਰ ਤਕੜੇ ਤਕੜੇ ਨਹੀਂ ਰਹੇ ਤੇ ਅਬਦਾਲੀ ਵਰਗੇ ਨਹੀਂ ਰਹੇ, ਗਾਂਧੀ ਇੰਦਰਾ ਗਾਂਧੀ ਵਰਗੇ ਨਹੀਂ ਰਹੇ,
ਹੂੰ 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 ਹੂੰ
ਠੀਕ ਹੈ ਨਾ।
ਠੀਕ ਹੈ ਜੀ।
ਹਾਂ, ਇਹ ਆਪਣੇ ਹਰਕਤਾਂ ਤੋਂ ਬਾਜ਼ ਆ ਜਾਵੇ, ਨਹੀਂ ਤਾਂ ਫਿਰ।
ਖਾਲਸਾ ਜੀ, ਅੰਤ ਵਿੱਚ ਕੀ ਕਹਿਣਾ ਚਾਹੋਗੇ ਜੀ?
ਅੰਤ ਵਿੱਚ ਇਹ ਕਹਿਣਾ ਚਾਹੁੰਦੇ ਹਾਂ ਅਸੀਂ, ਇੱਕ ਤਾਂ ਸਿੱਖ ਕੌਮ ਨੂੰ ਸੁਨੇਹਾ ਅਸੀਂ ਦੇਣਾ ਚਾਹੁੰਦੇ ਹਾਂ ਬਈ ਇਹਦਾ ਜਿੱਥੇ ਵੀ ਵਿਰੋਧ ਹੁੰਦਾ, ਇਹ ਵਿਰੋਧ ਇਹਦਾ ਕਰੋ, ਵੱਧ ਤੋਂ ਵੱਧ ਕਰੋ, ਇਸ ਬੰਦੇ ਦਾ ਵਿਰੋਧ ਕਰੋ, ਇਹ ਜਿੱਥੇ ਵੀ ਪ੍ਰੋਗਰਾਮ ਲਾਉਂਦਾ ਇਹਦਾ ਵਿਰੋਧ ਕਰੋ।
ਹੂੰ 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 ਪ੍ਰੋਗਰਾਮ ਲਾਉਂਦਾ ਹੂੰ
ਦੂਸਰੀ ਗੱਲ, ਅਸੀਂ ਆਪਣੇ ਸ਼੍ਰੋਮਣੀ ਕਮੇਟੀ ਨੂੰ ਅਪੀਲ ਕਰਦੇ ਹਾਂ ਵੀ ਇਹਦਾ ਇਹਨੂੰ ਤਲਬ ਕੀਤਾ ਜਾਵੇ, ਇਹਨੂੰ ਸਜ਼ਾ ਸੁਣਾਈ ਜਾਵੇ ਵੀ ਇਹ ਜਿਹੜਾ ਕਰਦਾ ਪਿਆ ਇਦਾਂ ਨਾ ਧੋਖੇਬਾਜ਼ੀ, ਵੀ ਉਹ ਬੰਦ ਇਹਦੇ ਹੋਵੇ ਤੇ ਇਹਨੂੰ ਸਜ਼ਾ ਸੁਣਾਈ ਜਾਵੇ ਇਹਨੂੰ।
ਹੂੰ ਹੂੰ ਹੂੰ
ਬਾਈ ਦੂਈ ਅਸੀਂ ਸੁਨੇਹਾ ਦੇਣਾ ਚਾਹੁੰਦੇ ਹਾਂ ਸ਼੍ਰੋਮਣੀ ਕਮੇਟੀ ਨੂੰ ਵੀ ਤੇ ਅਕਾਲ ਤਖਤ ਦੇ ਜਥੇਦਾਰ ਨੂੰ ਵੀ, ਵੀ ਇਹਨੂੰ ਤਲਬ ਕੀਤਾ ਜਾਵੇ ਉੱਥੇ ਤੇ ਇਹਦੇ ਜਿਹੜਾ ਕਰਦਾ।
ਠੀਕ ਹੈ, ਠੀਕ ਹੈ ਜੀ।
ਇੱਕ ਮੈਂ ਧੰਨਵਾਦ ਕਰਨਾ ਚਾਹੁੰਦਾ ਜਿਹੜੇ ਅਮਰੀਕਾ ਦੇ, ਵਿਦੇਸ਼ਾਂ ਦੇ ਪੰਜਾਬੀ ਸਾਡੇ ਸਿੱਖ ਨੌਜਵਾਨ ਸਾਰੇ ਜਿੰਨੇ ਵੀ ਆ, ਬਜ਼ੁਰਗ ਸਾਰੇ, ਸਾਰਿਆਂ ਨੂੰ ਮੈਂ ਕਹਿਣਾ ਚਾਹੁੰਦਾ, ਭੈਣਾਂ ਨੂੰ, ਭਰਾਵਾਂ ਨੂੰ, ਜੋ ਵੀ ਬਜ਼ੁਰਗਾਂ ਨੂੰ, ਵੀ ਬਹੁਤ ਬਹੁਤ ਧੰਨਵਾਦ ਜਿਹੜਾ ਇਹਦਾ ਪ੍ਰੋਗਰਾਮ ਤੁਸੀਂ ਸ਼ੋਅ ਇਹਦਾ ਰੱਦ ਕੀਤਾ ਉੱਥੋਂ।
ਹੂੰ ਹੂੰ ਹੂੰ
ਰੱਦ ਕਰਕੇ ਇਹਨੂੰ ਜਾਤ ਇੱਕ ਜਾਤ ਤਾਂ ਆ ਗਿਆ ਇਹਨੂੰ ਮਾਫੀ ਮੰਗਣ ਦਾ, ਨਹੀਂ ਤਾਂ ਚਾਰ ਸਾਲ ਪਿੱਛੇ ਦੋ ਹਜ਼ਾਰ ਇੱਕੀ ਦਾ ਵਾਕਿਆ ਹੋਇਆ ਆ, ਦੋ ਹਜ਼ਾਰ ਇੱਕੀ ਤੋਂ ਬਾਅਦ ਇਹਨੇ ਮਾਫੀ ਮੰਗੀ ਨਹੀਂ, ਬੈਠਾ ਚੁੱਪ ਕਰਕੇ ਆਰਾਮ ਨਾਲ, ਹੈਨਾ।
ਹੂੰ ਠੀਕ ਹੈ ਜੀ। ਹੂੰ
ਤੇ ਹੁਣ ਮਾਫੀ ਕਿਉਂ ਮੰਗੀ ਇਹਨੇ?
ਹੂੰ
ਜੇ ਬਰੀ ਵੀ ਹੋ ਗਿਆ, ਵਿਰੋਧ ਹੋਇਆ ਮੰਗਿਆ, ਜੇ ਜੇ ਬਰੀ ਵੀ ਹੋ ਗਿਆ ਕੋਰਟ ਦੇ ਵਿੱਚੋਂ, ਤੇ ਫਿਰ ਇਹਨੂੰ ਮਾਫੀ ਮੰਗਣ ਦੀ ਕੀ ਜ਼ਰੂਰਤ ਸੀ?
ਵਿਰੋਧ ਹੋਇਆ ਕਰਕੇ ਮਾਫੀ ਮੰਗੀ, ਤੁਸੀਂ ਇਹ ਕਹਿਣਾ ਚਾਹੁੰਦੇ ਹੋ? ਹੂੰ ਠੀਕ ਹੈ,
ਮਾਫੀ ਇਹਨੇ ਤਾਂ ਮੰਗੀ ਆ ਜਿਹੜਾ ਅਮਰੀਕਾ ਦੇ ਵਿੱਚੋਂ ਇਹਦਾ ਸ਼ੋਅ ਰੱਦ ਹੋਇਆ।
ਠੀਕ ਹੈ ਜੀ।
ਮੈਂ ਹੋਰ ਵੀ ਵਿਦੇਸ਼ਾਂ ਦੀ ਧਰਤੀ ਤੇ ਜਿਹੜੇ ਬੈਠੇ ਆ, ਕੈਨੇਡਾ, ਅਮਰੀਕਾ, ਇਟਲੀ, ਸਾਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਆ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਵੀ ਇਹਦੇ ਸ਼ੋਅ ਜਿੰਨੇ ਵੀ ਆ ਰੱਦ ਕਰੋ।
ਹੂੰ ਠੀਕ ਹੈ ਖਾਲਸਾ ਜੀ, ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਫਤਿਹ।